ਮੈਂ ਪਲਵਿੰਦਰ ਸਿੰਘ ਮਾਲਪਾਟਿਕ ਸੰਜੇ ਦੇ ਇੱਕ ਸਿੱਧੂਪੁਰ ਜ਼ਿਲ੍ਹਾ ਅੰਮ੍ਰਿਤਸਰ ਦਾ ਆ। ਸਾਡੀ ਖਨੌਰੀ ਤੋਂ ਕੱਢੀ ਆ ਰਹੀ ਸੰਗਤ ਲੈ ਕੇ ਉਹ ਜਿਹੜਾ ਆਪਣਾ ਕੇਟ ਹੈ ਉਹਨੂੰ ਕੀ ਕਹਿੰਦੇ ਛੋਟੀ ਹੱਥ ਦੀ ਵੱਡੀ ਹੁੰਦੀ ਜਿਹੜੀ ਕੈਂਟਰ ਗੱਡੀ ਆ ਰਹੀ। ਇੱਥੇ ਆਣ ਕੇ ਇਹਨਾਂ ਨੇ ਧੱਕੇ ਨਾਲ ਟੋਲ ਕਟਿਆ ਤੇ ਉਹਨਾਂ ਦਾ ਲਿਸੰਸ ਰੱਖ ਲਿਆ। ਸਾਡੇ ਬੰਦੇ ਕੌਣ ਸਲੇਣ ਵਾਪਸ ਆਏ ਜੰਡਿਆਲੇ ਬਲਾਕ ਦੇ ਪ੍ਰਧਾਨ ਹੋਰ ਇਹਨਾਂ ਆਣ ਕੇ ਇੱਥੇ ਗੁੰਡੇ ਸਾਧਲੇ ਉਹਨਾਂ ਨੂੰ ਧੱਕੇ ਮਾਰੇ ਉਹ ਸਾਥੀ ਉੱਥੇ ਚਲੇ ਗਏ ਪੁਲਿਸ ਜਿਹੜੀ ਮੂਹਰ ਤੋਂ ਘੁਪਨੇ ਰਹੀ ਸਾਈਡ ਤੋਂ ਫਿਰ ਇਹਨਾਂ ਆਣ ਕੇ ਜਦੋਂ ਸਾਥੀ ਸਾਰਾ ਅੰਮ੍ਰਿਤਸਰ ਜ਼ਿਲ੍ਹਾ ਹਸਣਤਾਲ ਦੇ ਜ਼ਿਲ੍ਹਾ ਪ੍ਰਧਾਨ ਹੋਰ ਜਿਹੜੇ ਸਾਥੀ ਆਬਦੇਦਾਰ ਪਹੁੰਚੇ ਇਹਨਾਂ ਨੇ ਆਣ ਕੇ ਇਹਨਾਂ ਨੇ ਗੁੰਡਿਆਂ ਨਾਲ ਇਹਨਾਂ ਦੇ ਡਾਂਗਾ ਚਲਾਉਣੀਆਂ ਚਾਲੂ ਕਰਤਾ ਫਿਰ ਵਿੱਚ ਪੁਲਿਸ ਨੇ ਪਾ ਕੇ ਉਹਨਾਂ ਗੁੰਡਿਆਂ ਨੂੰ ਭਜਾਇਆ ਤੇ ਹੁਣ ਵਿਸ਼ਵਾਸ ਦਿੱਤਾ ਕਿ ਇਹ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਊਗੀ ਮੈਂ ਕਹਿਣਾ ਚਾਹੁੰਦਾ ਇਹ ਕਈ ਲੋਕ ਜਿਹੜੇ ਸਾਡੇ ਝੰਡਾ ਲਾ ਕੇ ਉਧਰ ਨਾੜੇ ਲਾਦਾ ਇਹ ਬੜੀ ਸ਼ਰਮ ਵਾਲੀ ਗੱਲ ਹੈ ਭਰਾਓ ਗੱਡੀ ਖਨੋਰੀ ਤੋਂ ਆ ਰਹੀ ਆ ਅੰਮ੍ਰitsar ਜਾ ਰਹੀ ਆ ਉਹਦਾ ੱੱਕੇ ਨਾਲ ਲਾਇਸੈਂਸ ਰੱਖਿਆ ਗਿਆ ਤੇ ਮੁੜ ਕੇ ਗੁੰਡਾ ਕਰਦੀ ਕਰਨੀ ਵੀ ਅਹੀਂ ਇੱਥੇ ਤੁਹਾਨੂੰ ਟੋਲ ਪਲਾਜ਼ਾ ਤੇ ਨਹੀਂ ਬਣ ਦਿੱਤਾ ਗਿਆ 4 ਘੰਟੇ ਸਾਥੀ ਮਗਰ ਆਏ ਜੇ ਸਾਥੀ ਵੱਡੀ ਗਿਣਤੀ ਚਾਹੀਏ ਫਿਰ ਆਏ ਇਹ ਪ੍ਰਬੰਧ ਦੇ ਖਿਲਾਫ ਰੋਡ ਜਾਮ ਕੀਤਾ